ਸਤਿ ਸ਼੍ਰੀ ਅਕਾਲ, ਮੈਂ Inderpal Singh Pumali, Be Positive punjabi channel ਤੋਂ, ਤੇ ਅੱਜ ਆਪਾਂ ਮਿਲ ਰਹੇ ਹਾਂ ਏਕਮਜੀਤ ਸਿੰਘ। ਏਕਮਜੀਤ ਸਿੰਘ ਦੀ ਖਾਸੀਅਤ ਇਹ ਆ, ਉਹ ਜਿਮ ਲਾਉਂਦੇ ਨੇ, ਜਿਮ ਦੇ ਬਹੁਤ ਵਧੀਆ ਬਾਡੀ ਬਣਾਈ ਆ ਉਹਨਾਂ ਨੇ, ਸਰੀਰ ਬਣਾਇਆ। ਨਾਲ ਦੀ ਨਾਲ ਉਹ ਇੱਕ ਆਯੁਰਵੈਦਿਕ ਡਾਕਟਰ ਵੀ ਨੇ। ਤੇ ਕੁਝ ਗੱਲਾਂ ਬਾਤਾਂ ਕਰਦੇ ਹਾਂ ਕਿ ਉਹ ਇਸ ਮੇਨਟੇਨ ਕੀ ਕਰਦੇ, ਜਿਮ ਬਾਰੇ ਕੋਈ ਜਾਣਕਾਰੀ ਲੈਂਦੇ ਹਾਂ, ਕੀ ਕੀ ਸਾਨੂੰ ਖਾਣਾ ਚਾਹੀਦਾ, ਕੀ ਚੀਜ਼ਾਂ ਹੁੰਦੀਆਂ ਨੇ। ਏਕਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਪਹਿਲਾਂ ਤੁਸੀਂ ਇਹ ਦੱਸੋ, ਤੁਹਾਡੀ ਨੈਚੁਰਲ ਇਹ ਨਾਰਮਲ ਲਾਈਫ ਤੁਸੀਂ ਕਿਵੇਂ ਚੱਲਦੀ ਹੈ, ਕਿਵੇਂ ਆਪਣੀ ਰੂਟੀਨ ਚਲਾਉਂਦੇ ਹੋ?
ਰੂਟੀਨ ਭਾਜੀ ਸਵੇਰੇ ਜਿਵੇਂ ਮੈਂ ਡਾਕਟਰ ਹਾਂ, ਜਿਵੇਂ ਸਵੇਰੇ ਮੈਨੂੰ ਕਲੀਨਿਕ 'ਤੇ ਆਉਣਾ ਪੈਂਦਾ, ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਫਿਰ ਮੈਂ 1 ਵਜੇ ਇੱਥੇ ਜਿੰਮ ਦੇ ਵਿੱਚ ਆ ਜਾਂਦਾ ਜੀ। 1 ਤੋਂ ਲੈ ਕੇ ਫਿਰ ਮੈਂ 3 ਵਜੇ ਤੱਕ ਜਿੰਮ ਤੇ ਉਸ ਤੋਂ ਬਾਅਦ ਫਿਰ ਦੁਕਾਨ 'ਤੇ ਫਿਰ ਮੈਂ
ਤੁਸੀਂ ਸਵੇਰੇ ਮਾਰਨਿੰਗ ਟਾਈਮ ਉੱਠਦੇ ਹੋ, ਫਿਰ ਕੰਮ ਕਰਦੇ ਹੋ, ਆਦੇ ਫਿਰ ਕੰਮ ਕਰਕੇ ਡਾਕਟਰ ਕਲੀਨਿਕ 'ਤੇ ਜਾਂਦੇ ਹੋ, ਫਿਰ ਦੁਪਹਿਰੇ ਇੱਥੇ ਲਾਉਂਦੇ, ਸ਼ਾਮ ਨੂੰ ਫਿਰ ਕਲੀਨਿਕ 'ਤੇ।
ਹਾਂਜੀ, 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 ਕੰਮ ਕਰਦੇ। ਹਾਂਜੀ, ਕਲੀਨਿਕ 'ਤੇ ਆਪਣੇ 'ਤੇ ਜੀ। ਦੁਪਹਿਰੇ ਇੱਥੇ ਆ, ਹਾਂਜੀ ਹਾਂਜੀ। ਸ਼ਾਮ ਨੂੰ ਫਿਰ ਬਸ ਹੁਣ ਕਲੀਨਿਕ 'ਤੇ ਜਾ ਰਿਹਾ ਸੀ ਜੀ।
ਹੁਣ ਕਲੀਨਿਕ 'ਤੇ ਜਾ ਰਹੇ ਸੀਗੇ ਜਿਮ ਲਾ ਕੇ।
ਹਾਂਜੀ ਹਾਂਜੀ ਹਾਂਜੀ।
ਥਕਾਵਟ ਨਹੀਂ ਹੁੰਦੀ ਪਹਿਲਾਂ?
ਥਕਾਵਟ ਥੋੜ੍ਹੀ ਬਹੁਤੀ ਤਾਂ ਹੁੰਦੀ ਹੈ ਜੀ, ਬਾਕੀ ਫੀਲ ਨਹੀਂ ਉਹ ਮਤਲਬ ਕਿ ਕਹਿ ਲਓ ਵੀ ਫੀਲ ਨਹੀਂ ਹੁੰਦਾ ਇੱਦਾਂ ਕਦੇ, ਹੈ ਨਾ ਜੀ।
ਇਹ ਕਦੇ ਕਿੰਨਾ ਟਾਈਮ ਹੋ ਗਿਆ?
ਮੈਨੂੰ 6 ਮਹੀਨੇ ਹੋ ਗਏ ਜੀ। ਹੁਣ ਮੈਂ ਦੁਬਾਰਾ, ਮੈਂ 2007 ਦੇ ਵਿੱਚ ਕੰਪੀਟੀਸ਼ਨ ਖੇਡਿਆ ਸੀਗਾ, ਉਹਦੇ ਮੈਂ ਸੈਕਿੰਡ ਪਲੇਸ ਪਾਈ ਸੀ ਮਿਸਟਰ ਪੰਜਾਬ ਦੇ ਵਿੱਚ। ਅਤੇ ਹਾਂਜੀ, ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਪ੍ਰੋਬਲਮ, ਘਰ ਦੀ ਪ੍ਰੋਬਲਮ ਕਰਕੇ ਮੈਂ ਛੱਡਤਾ ਸੀਗਾ ਅਤੇ ਹੁਣ ਮੈਂ ਦੁਬਾਰਾ ਯਾਨੀ ਕਿ ਹੁਣ ਮੈਂ ਦੁਬਾਰਾ 6 ਮਹੀਨੇ ਤੋਂ ਸ਼ੁਰੂ ਕਰਕੇ ਅਤੇ ਹੁਣ ਮੈਂ ਪਿੱਛੇ ਪਾਣੀਪਤ ਖੇਲ ਕੇ ਆਇਆ ਜੀ।
2007 'ਚ?
ਪਾਣੀਪਤ ਦੇ ਵਿੱਚ ਫੋਰਥ ਪਲੇਸ ਪਾ ਕੇ ਆਇਆ ਜੀ ਮੈਂ।
ਪਾਣੀਪਤ 'ਚ
ਫੋਰਥ ਪਲੇਸ ਪਾ ਕੇ ਆਇਆ ਜੀ।
ਅੱਛਾ ਜੀ, ਚੌਥੇ ਨੰਬਰ 'ਤੇ ਆ ਕੇ, ਚੌਥੇ ਨੰਬਰ 'ਤੇ ਆ ਕੇ ਆਏ, ਠੀਕ ਹੈ।
ਹਾਂਜੀ, ਚੌਥੀ ਪਲੇਸ ਪਾ ਕੇ ਆਇਆ ਜੀ, ਚੌਥੇ ਨੰਬਰ 'ਤੇ। ਹਾਂਜੀ ਹਾਂਜੀ।
ਤੇ 2007 ਤੁਸੀਂ ਕਿਵੇਂ ਜਿਮ ਜੁਆਇਨ ਕਰ, ਇਹ ਵਾਰ ਤੁਹਾਡੀ ਏਜ ਕਿੰਨੀ ਹੋ ਗਈ, ਕਿਹੜੇ ਸਾਲ ਦੇ ਤੁਹਾਡਾ ਹੈ?
ਮੇਰੀ 30 ਸਾਲ ਉਮਰ ਹੈ ਜੀ। ਮੇਰੀ 30 ਸਾਲ ਉਮਰ ਹੈ ਜੀ ਮੇਰੀ।
ਤੁਹਾਡੀ 30 ਸਾਲ ਦੀ ਉਮਰ ਤੁਹਾਡੀ ਹੈ।
ਹਾਂਜੀ ਹਾਂਜੀ, 30 ਸਾਲ ਦੀ ਉਮਰ ਹੈ।
ਤੇ 2007 ਦਾ, ਇਹ 2007 ਜੀ, ਉਦੋਂ ਵੀ ਤੁਹਾਡੀ ਬੜੀ ਉਮਰ ਜ਼ਿਆਦਾ ਨਹੀਂ ਹੋਊਗੀ 2007।
ਹਾਂਜੀ ਹਾਂਜੀ, ਉਹ ਤਾਂ ਬਹੁਤ ਘੱਟ ਸੀਗੀ ਉਮਰ ਜੀ ਮੇਰੀ। ਮੈਂ 14 ਤੇ 14 14 ਕੁ ਸਾਲ ਦੀ, 13 14 ਸਾਲ ਦੀ ਉਮਰ ਸੀ।
2007 ਤੋਂ ਲੈ ਕੇ ਇੱਕ ਜਿਮ ਤੁਸੀਂ ਕਿੰਨਾ ਟਾਈਮ ਲਾਇਆ?
2007 ਦੇ ਵਿੱਚ ਮੈਂ ਇੱਕ ਸਾਲ ਲਾਇਆ ਸੀਗਾ, ਉਸ ਤੋਂ ਬਾਅਦ ਮੈਨੂੰ ਘਰ ਦੇ ਇਸ਼ੂ ਕਰਕੇ ਮੈਨੂੰ ਛੱਡਣਾ ਪਿਆ ਸੀਗਾ ਜੀ। ਅਤੇ ਉਸ ਤੋਂ ਬਾਅਦ ਹੁਣ ਮੈਂ 6 ਮਹੀਨੇ ਤੋਂ ਦੁਬਾਰਾ ਸਟਾਰਟ ਕੀਤਾ ਹੈ।
ਅੱਛਾ ਜੀ। ਫਿਰ 2007 ਤੋਂ ਬਾਅਦ ਜਿਮ ਬਿਲਕੁਲ ਵੀ ਨਹੀਂ ਲਾਇਆ?
ਬਿਲਕੁਲ ਨਹੀਂ ਲਾਇਆ ਜੀ।
ਉਸ ਵਕਤ ਜਿਹੜਾ ਤੁਸੀਂ ਜਿਮ ਲਾਇਆ, ਉਸ ਤੋਂ ਬਾਅਦ ਅੱਜ ਤੁਸੀਂ 2024 ਵਿੱਚ
ਹਾਂਜੀ ਹਾਂਜੀ। ਹਾਂ, ਹੁਣ ਤੋਂ 6 ਮਹੀਨਿਆਂ ਤੋਂ।
14 ਤੇ ਇਹ 17, ਲਗਭਗ 15-16 ਸਾਲਾਂ ਬਾਅਦ ਜਿਮ ਜੁਆਇਨ ਕੀਤਾ।
ਹਾਂਜੀ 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 ਹਾਂਜੀ
6 ਮਹੀਨੇ ਜਿਮ ਲਾ ਕੇ ਤੁਸੀਂ ਅੱਜ ਇੱਕ ਕੰਪੀਟੀਸ਼ਨ ਵਿੱਚ ਜਾਂਦੇ ਹੋ ਤਾਂ ਚੌਥਾ ਨੰਬਰ ਹਾਸਲ ਕਰ ਰਹੇ ਹੋ।
ਹਾਂਜੀ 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 ਹਾਂਜੀ।
ਇਹ ਕਿਸ ਤਰ੍ਹਾਂ ਹੋ ਸਕਦਾ ਹੈ ਤੇ 6 ਮਹੀਨੇ ਅੰਦਰ?
ਇਹ ਇੱਦਾਂ ਜੀ, ਦੇਖੋ ਜੀ, ਇਹ ਨੈਚੁਰਲ ਡਾਈਟ ਜਿਵੇਂ ਘਰ ਦੀਆਂ ਖੁਰਾਕ 'ਤੇ, ਠੀਕ ਹੈ, ਖੁਰਾਕ ਵਧੀਆ ਹੋਣੀ ਚਾਹੀਦੀ ਹੈ ਇਹਦੇ ਵਿੱਚ, ਠੀਕ ਹੈ ਨਾ।
ਹੂੰ
ਖੁਰਾਕ 'ਤੇ ਇੱਕ ਆਪਾਂ ਆਪਣੇ ਬੋਡੀ ਦੇ weight, ਜਿਵੇਂ 50 ਕਿਲੋ weight ਆ, ਠੀਕ ਹੈ ਨਾ, 50 ਕਿਲੋ weight ਤੋਂ ਆਪਾਂ ਨੂੰ 100, ਮਤਲਬ ਕਿ 100 ਗ੍ਰਾਮ ਪ੍ਰੋਟੀਨ ਚਾਹੀਦਾ। ਉਹ ਆਪਾਂ ਜਿਵੇਂ ਵੈਜੀਟੇਰੀਅਨ ਆ, ਵੈਜੀਟੇਰੀਅਨ ਦੇ ਵਿੱਚ ਡਾਈਟ ਦਾ ਥੋੜ੍ਹਾ ਜਿਹਾ ਇਸ਼ੂ ਹੁੰਦਾ, ਜਿਵੇਂ ਕਹਿ ਲਓ ਵੀ ਵੇ ਪ੍ਰੋਟੀਨ, ਠੀਕ ਹੈ ਨਾ, ਵੇ ਪ੍ਰੋਟੀਨ ਐਡ ਕਰਨਾ ਪੈਂਦਾ, ਠੀਕ ਹੈ ਨਾ, ਇਹਦੇ ਵਿੱਚ।
ਹੂੰ
ਅਤੇ ਘਰ ਦੀ ਡਾਈਟ ਦੇ ਵਿੱਚੋਂ ਕਰ ਲਓ ਅਤੇ ਥੋੜ੍ਹਾ ਬਹੁਤਾ ਵੇ ਪ੍ਰੋਟੀਨ ਲੈਣਾ ਪੈਂਦਾ ਜੀ, ਠੀਕ ਹੈ ਨਾ, ਅਤੇ ਉਹਦੇ ਵਿੱਚ।
ਹੂੰ ਨਹੀਂ, ਤੁਸੀਂ ਤੁਹਾਡਾ ਵੇਟ ਕਿੰਨਾ?
ਮੇਰਾ weight ਹੈਗਾ ਜੀ ਇਸ ਟਾਈਮ 75।
75।
ਹਾਂਜੀ।
ਯਾਨੀ ਕਿ ਤੁਹਾਨੂੰ ਪ੍ਰੋਟੀਨ 150?
150 ਗ੍ਰਾਮ ਚਾਹੀਦਾ ਜੀ।
150 ਗ੍ਰਾਮ ਤੁਹਾਨੂੰ ਪ੍ਰੋਟੀਨ ਚਾਹੀਦਾ ਵਾ।
ਹਾਂਜੀ।
ਇਹਦੇ ਵਿੱਚ ਖੁਰਾਕ ਕੀ ਕੀ ਖਾਂਦੇ ਹੋ?
ਮੈਂ ਸਵੇਰੇ ਉੱਠ ਕੇ ਸੋਇਆਬੀਨ ਦੀ ਸੋਇਆ ਚੰਕਸ 100 ਗ੍ਰਾਮ, ਠੀਕ ਹੈ ਜੀ, ਉਹਦੇ ਵਿੱਚੋਂ ਕਹਿ ਲਓ ਤੁਸੀਂ ਵੀ 25 30 ਗ੍ਰਾਮ ਪ੍ਰੋਟੀਨ ਮੈਨੂੰ ਉਹਦੇ ਵਿੱਚੋਂ ਮਿਲ ਜਾਂਦਾ, ਠੀਕ ਹੈ ਨਾ ਜੀ।
ਹੂੰ ਹੂੰ
ਉਸ ਤੋਂ ਬਾਅਦ ਡਰਾਈ ਫਰੂਟਸ ਆ ਜਾਂਦੇ ਆ, ਠੀਕ ਹੈ ਜੀ। ਡਰਾਈ ਫਰੂਟ 'ਤੇ ਦੁਪਹਿਰ ਨੂੰ ਆ ਜਾਂਦਾ ਚਾਵਲ ਆ ਜਾਂਦਾ, ਖੀਰ, ਗ੍ਰੀਨ ਵੈਜੀਟੇਬਲ ਆ ਜਾਂਦੇ ਆ, ਠੀਕ ਹੈ ਜੀ।
ਹੂੰ
ਚਾਵਲ ਹੋ ਗਏ, ਰੋਟੀ ਹੋ ਗਈ ਅਤੇ ਸ਼ਾਮ ਨੂੰ ਫਿਰ ਰੋਟੀ ਸੇਮ ਹੀ।
ਇੱਕ ਪ੍ਰੋਟੀਨ ਸ਼ੇਕ ਵੀ ਲੈਂਦੇ ਹੋ ਨਾਲ?
ਪ੍ਰੋਟੀਨ ਸ਼ੇਕ ਹਾਂਜੀ, ਇੱਕ ਇਹ ਆਈਸੋਲੇਟ ਮੈਨੂੰ ਲੈਣਾ ਪੈਂਦਾ ਕਿਉਂਕਿ ਵੈਜੀਟੇਰੀਅਨ ਦੇ ਵਿੱਚ ਐਂ ਹੁੰਦਾ ਵੀ ਜੇ ਵੈਜੀਟੇਰੀਅਨ ਦੇ ਵਿੱਚ ਆਪਾਂ ਆਪਣਾ ਪ੍ਰੋਟੀਨ ਪੂਰਾ ਕਰਨਾ, ਉਹਦੇ ਨਾਲ ਕਾਰਬਸ ਫੈਟ ਜ਼ਿਆਦਾ ਆ ਜਾਂਦੇ ਆ, ਠੀਕ ਹੈ ਜੀ। ਇਸ ਕਰਕੇ ਇੱਕ ਆਈਸੋਲੇਟ ਕੋਈ ਪ੍ਰੋਟੀਨ ਮੈਨੂੰ ਲੈਣਾ ਪੈਂਦਾ।
ਤੇ ਤੁਸੀਂ ਪਿਓਰ ਵੈਜੀਟੇਰੀਅਨ?
ਹਾਂਜੀ, ਪਿਓਰ ਵੈਜੀਟੇਰੀਅਨ।
ਠੀਕ ਹੈ। ਤੇ ਤੁਹਾਨੂੰ ਪ੍ਰੋਟੀਨ ਸ਼ੇਕ ਲੈਣਾ ਪੈਂਦਾ ਵਾ, ਤੇ ਪ੍ਰੋਟੀਨ ਸ਼ੇਕ ਵੀ ਵੈਜੀਟੇਰੀਅਨ ਹੁੰਦੇ ਆ?
ਹਾਂਜੀ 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 ਵੈਜੀਟੇਰੀਅਨ ਵੀ ਹੁੰਦੇ ਆ ਅਤੇ ਇਹਦੇ ਵਿੱਚ ਇੱਕ ਬੀਫ ਆਉਂਦਾ, ਠੀਕ ਹੈ ਨਾ ਜੀ।
ਵੈਜੀਟੇਰੀਅਨ ਹੁੰਦਾ।
ਉਹ ਆਪਣੀ ਚੁਆਇਸ ਆ ਵੀ ਜੇ ਆਪਾਂ ਕਹਿ ਲਓ ਵੀ ਚਿਕਨ ਜਿਹੜਾ ਬੰਦਾ ਕਹਿੰਦਾ ਮੈਂ ਖਾ ਨਹੀਂ ਸਕਦਾ ਜਾਂ ਕਿੱਦਾਂ ਨਾ ਵੀ ਮੈਨੂੰ, ਪਰ ਮੈਨੂੰ ਚਾਹੀਦਾ ਉਹ ਕੁਛ ਹੈ, ਠੀਕ ਹੈ ਨਾ, ਉਹਦੀ ਫੀਲ ਉਹਦਾ ਲੈਣਾ ਚਾਹੁੰਦਾ, ਉਹ ਉਹਦੇ ਵਾਸਤੇ ਹੁੰਦਾ, ਆਪਣੇ ਵਾਸਤੇ ਨਹੀਂ।
ਠੀਕ ਹੈ।
ਹਾਂਜੀ।
ਤੇ ਪ੍ਰੋਟੀਨ ਤੇ ਸਟੀਰੋਇਡ ਦੇ ਵਿੱਚ ਕੀ ਫਰਕ ਹੁੰਦਾ?
ਪ੍ਰੋਟੀਨ ਦੇ ਵਿੱਚ ਐ ਜੀ, ਪ੍ਰੋਟੀਨ ਦੁੱਧ ਤੋਂ ਬਣਦੇ ਆ ਜੀ, ਠੀਕ ਹੈ ਨਾ, ਨੈਚੁਰਲ ਦੁੱਧ ਦੇ ਉੱਤੋਂ ਬਣਦੇ ਆ, ਠੀਕ ਹੈ ਨਾ।
ਹੂੰ
ਅਤੇ ਸਟੀਰੋਇਡ ਹੁੰਦੇ ਆ ਇੰਜੈਕਸ਼ਨ, ਟੈਬਲੇਟ, ਇਹਦੇ ਵਿੱਚ ਬਹੁਤ ਕੁਛ ਆਉਂਦਾ ਜੀ, ਐਨਾਬੋਲਿਕ ਗਲਤ ਆਪਾਂ।
ਹੂੰ ਗਲਤ ਹੈ।
ਹਾਂਜੀ, ਬਿਲਕੁਲ ਗਲਤ ਹੈ।
ਪ੍ਰੋਟੀਨ ਲੈਣਾ ਸਹੀ ਹੈ ਜੇ ਪ੍ਰੋਟੀਨ ਸ਼ੇਕ ਪੀਣਾ ਸਹੀ ਹੈ?
ਪ੍ਰੋਟੀਨ ਸ਼ੇਕ ਪੀਣਾ ਸਹੀ ਹੈ ਕਿਉਂਕਿ ਉਹ ਦੁੱਧ ਤੋਂ ਬਣਦਾ ਜੀ, ਠੀਕ ਹੈ ਨਾ, ਦੁੱਧ ਤੋਂ ਬਣਦਾ ਅਤੇ ਉਹ ਨੈਚੁਰਲ ਹੈ।
ਹੂੰ ਓਕੇ, ਨੇਚਰਲ।
ਉਹ ਨੈਚੁਰਲ ਹੈ, ਠੀਕ ਹੈ ਨਾ। ਜੇ ਆਪਾਂ ਇੰਜੈਕਸ਼ਨ ਲਵਾਂਗੇ ਜਾਂ ਗੋਲੀਆਂ ਖਾ ਕੇ ਸਰੀਰ ਬਣਾਵਾਂਗੇ, ਉਹ ਫਾਇਦਾ ਕੋਈ ਨਹੀਂ।
ਹੋਣੀ। ਤੇ ਇੱਕ ਹੁੰਦਾ ਵਾ, ਕਹਿੰਦੇ ਅਸੀਂ ਜਿਮ ਲਾਉਂਦੇ ਹਾਂ, ਜਿਮ ਤਾਂ 6 ਮਹੀਨੇ ਲਾਉਂਦਾ, 2 ਸਾਲ ਲਾਉਂਦਾ, ਕਈ ਵਾਰੀ ਬੰਦੇ ਨੂੰ ਮਜਬੂਰੀ 'ਚ ਬੰਦੇ ਨੂੰ ਹਟਣਾ ਪੈ ਜਾਂਦਾ, ਕਈ ਗੱਲਾਂ ਕਾਰਨ ਹੋ ਜਾਂਦਾ, ਉਹ ਬੋਡੀ ਢਲ ਜਾਂਦੀ ਹੈ, ਉਹਦਾ ਕੀ
ਉਹਦਾ ਕਾਰਨ ਇਹੀ ਹੈ ਜੀ, ਜਿਵੇਂ ਜਿਹੜਾ ਤਾਂ ਬੰਦਾ ਲਊਗਾ ਸਟੀਰੋਇਡ, ਠੀਕ ਨਾ, ਸਟੀਰੋਇਡ ਲਾਉਣ ਤੋਂ ਬਾਅਦ ਜਿਵੇਂ 2-4 ਮਹੀਨੇ ਬਾਅਦ, 2-4 ਮਹੀਨੇ ਨਹੀਂ, ਮਹੀਨੇ ਕੁ ਬਾਅਦ ਬਾਡੀ ਉੱਥੇ ਆ ਜਾਂਦੀ। ਜੇ ਆਪਾਂ ਨੈਚੁਰਲ ਰਵਾਂਗੇ, ਨੈਚੁਰਲ ਖਾਵਾਂਗੇ ਪੀਵਾਂਗੇ, ਘਰ ਦੀ ਖੁਰਾਕ ਖਾਵਾਂਗੇ, ਠੀਕ ਨਾ, ਸਰੀਰ ਦੁਬਾਰਾ ਨਹੀਂ ਉੱਥੇ ਵਾਪਸ ਆਉਂਦਾ ਕਦੇ ਵੀ।
ਠੀਕ ਹੈ।
ਹਾਂਜੀ, ਚਾਹੇ ਆਪਾਂ ਸਾਲ ਜਿੰਮ ਨਾ ਲਾਈਏ, ਚਾਹੇ 6 ਮਹੀਨੇ ਜਿੰਮ ਨਾ ਲਾਈਏ, ਸਰੀਰ ਉੱਥੇ ਵਾਪਸ ਨਹੀਂ ਜਾਂਦਾ ਹੈਗਾ ਜੀ।
ਤੇ ਵਾਪਸ ਨਹੀਂ ਆਉਂਦਾ।
ਹਾਂਜੀ।
ਤੇ ਹੁਣ ਤੁਸੀਂ 6 ਮਹੀਨੇ ਤੁਸੀਂ ਹੋ ਗਏ ਲਾਉਂਦੇ, ਤੁਸੀਂ ਨਾਲ ਤੁਸੀਂ ਪ੍ਰੈਕਟਿਸ ਕਿੰਨੇ ਟਾਈਮ ਕਰਦੇ ਹੋ?
ਪ੍ਰੈਕਟਿਸ ਮੈਂ 1 ਵਜੇ ਆ ਕੇ 3 ਵਜੇ ਛੁੱਟੀ ਕਰਦਾ।
ਨਹੀਂ, ਕਿੰਨੇ ਟਾਈਮ, ਕਿੰਨੇ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ?
ਵੈਸੇ ਮੈਨੂੰ ਹੁਣ ਦੁਬਾਰਾ ਮੈਂ 6 ਮਹੀਨੇ ਤੋਂ ਸਟਾਰਟ ਕੀਤਾ ਜੀ।
ਨਹੀਂ, ਇਹ ਨਹੀਂ, ਦੂਜੀ ਆਪਣੀ ਆਯੁਰਵੈਦਿਕ ਪ੍ਰੈਕਟਿਸ ਕਰ।
ਆਯੁਰਵੈਦਿਕ ਉਹ ਤਾਂ ਮੈਨੂੰ 5 ਸਾਲ ਹੋ ਗਏ ਜੀ। ਵੈਸੇ ਮੈਂ 7 ਸਾਲ ਕਿਸੇ ਦੇ ਕੋਲ ਅੰਡਰ ਕੰਮ ਕੀਤਾ ਸੀਗਾ, 5 ਸਾਲ ਮੇਰਾ ਕਲੀਨਿਕ ਹੈ ਜੀ ਧਨਾਂਸੂ।
ਪੰਜ ਨਾ ਸੋ।
ਹਾਂਜੀ।
ਤੇ ਹੁਣ ਤੁਹਾਨੂੰ ਉਹਦੇ ਨਾਲ ਦਿੱਕਤ ਤੁਸੀਂ ਕਹਿੰਦੇ ਹੁੰਦੀ ਹੈ, ਤੇ ਹੁਣ ਆਉਣ ਟਾਈਮ ਜਦੋਂ ਦਿੱਕਤਾਂ ਹੋਰ ਵੀ ਆਉਣਗੀਆਂ, ਫਿਰ ਤੁਸੀਂ ਕਿਵੇਂ ਮੇਨਟੇਨ ਕਰੋਗੇ ਉਸ ਨੂੰ?
ਮੇਨਟੇਨ ਸਾਰਾ ਕਰਨਾ ਤਾਂ ਪੈਣਾ ਹੀ ਹੈ ਜੀ, ਦੇਖੋ ਐਡਜਸਟ ਤਾਂ ਕਰਨਾ ਹੀ ਪਊਗਾ। ਜਿਵੇਂ ਹੁਣ ਕੰਪੀਟੀਸ਼ਨ 'ਤੇ ਮੈਂ ਇੱਕ ਮੁੰਡਾ ਰੱਖਿਆ ਹੋਇਆ ਮਗਰ ਆਪਣੇ ਦੁਕਾਨ 'ਤੇ, ਉਹ ਉਨਾ ਚਿਰ ਮੇਰੀ ਦੁਕਾਨ ਉਹ ਦੇਖ ਲੈਂਦਾ, ਠੀਕ ਹੈ ਜੀ।
ਪੇਸ਼ੈਂਟ ਹੈ ਖਰਾਬ ਨਹੀਂ ਹੋਣਾ?
ਨਹੀਂ, ਪੇਸ਼ੈਂਟ ਦਾ ਤਾਂ ਥੋੜ੍ਹਾ ਜਿਹਾ ਇਸ਼ੂ ਹੈਗਾ ਜੀ, ਪਰ ਪੇਸ਼ੈਂਟਾਂ ਨੂੰ ਮੇਰੇ ਜਿਹੜੇ ਪੱਕੇ ਪੇਸ਼ੈਂਟ ਆ ਉਹ ਤਾਂ ਨਹੀਂ ਜੀ ਜਾਂਦੇ ਕਿਤੇ, ਠੀਕ ਹੈ ਨਾ। ਨਵੇਂ ਪੇਸ਼ੈਂਟ ਦਾ ਥੋੜ੍ਹਾ ਜਿਹਾ ਹੈਗਾ ਜੀ ਮੈਨੂੰ।
ਨਹੀਂ, ਉਹ ਇਹ ਹੈ ਆਯੁਰਵੈਦਿਕ ਤੁਹਾਡੇ ਕੋਈ ਐਮਰਜੈਂਸੀ ਤਾਂ ਵੈਸੇ ਆਯੁਰਵੈਦਿਕ ਕੋਈ ਐਮਰਜੈਂਸੀ ਤਾਂ ਆਉਂਦੀ ਨਹੀਂ ਹੁੰਦੀ ਨਾ?
ਹਾਂ ਹਾਂਜੀ। ਨਹੀਂ, ਐਮਰਜੈਂਸੀ ਕੋਈ ਨਹੀਂ ਹੈ।
ਇਹ
ਆਯੁਰਵੈਦਿਕ ਅਤੇ ਐਲੋਪੈਥੀ ਦੋਨੇ ਇਕੱਠੇ ਕਰਦਾ ਜੀ ਮੈਂ, ਆਯੁਰਵੈਦਿਕ ਵੀ ਕਰਦਾ ਅਤੇ ਐਲੋਪੈਥੀ ਵੀ ਕਰਦਾ, ਦੋਵੇਂ ਗੱਲਾਂ ਨੇ।
ਕੀ ਕੀ ਪੜ੍ਹਿਆ ਤੁਸੀਂ ਪੜ੍ਹਾਈ ਕਿੰਨੀ?
ਮੈਂ ਡੀ ਫਾਰਮੇਸੀ ਆਯੁਰਵੈਦਿਕ ਦੀ ਕੀਤੀ ਹੈ, ਜੀਟੀਏ ਡੀ ਫਾਰਮੇਸੀ ਆਯੁਰਵੈਦਿਕ ਤੇ ਆਪਣਾ ਡੀ ਫਾਰਮੇਸੀ ਤੇ ਆਪਰੇਸ਼ਨ ਥੀਏਟਰ ਦਾ ਡਿਪਲੋਮਾ ਜੀ ਮੇਰੇ ਕੋਲ, ਠੀਕ ਹੈ ਨਾ, GDA ਦਾ ਡਿਪਲੋਮਾ ਮੇਰੇ ਕੋਲ, ਠੀਕ ਹੈ ਜੀ।
ਨਾਲ ਮੈਰਿਜ ਹੋ ਚੁੱਕੀ ਹੈ?
ਹਾਂਜੀ, ਮੈਰਿਜ, ਇੱਕ ਬੇਟਾ ਜੀ, 2 ਸਾਲ ਦਾ ਜੀ ਮੇਰਾ।
ਹਾਂ, ਮੈਰਿਜ ਵੀ ਮੇਨਟੇਨ, ਮੈਰਿਜ ਵੀ ਹੈ ਨਾ?
ਹਾਂਜੀ।
ਤੇ ਨਾਲ ਆਯੁਰਵੈਦਿਕ ਤੇ ਕਾਫੀ ਮਿਹਨਤੀ ਇਨਸਾਨ ਹੋ ਤੁਸੀਂ।
ਮਿਹਨਤ ਤਾਂ ਜੀ ਕਰਨੀ ਪੈਣੀ ਹੈ ਜੀ, ਜੇ ਕੁਝ ਬਣਨਾ ਫਿਰ ਤਾਂ ਮਿਹਨਤ ਕਰਨੀ ਪਊਗੀ ਜੀ।
ਜੇ ਦੇਖਿਆ ਜਾਵੇ ਕਿ ਸੁਪਨੇ ਕਦੇ ਖਤਮ ਨਹੀਂ ਹੁੰਦੇ। ਸੁਪਨਾ ਜੇ ਅੱਜ ਤੁਸੀਂ ਜੇ ਲੱਗੇ ਹੋ ਤਾਂ ਇਹ ਸੁਪਨਾ ਤੁਹਾਡਾ 2007 ਵਿੱਚ ਤਾਂ
2007 ਦੇ ਵਿੱਚ ਮੇਰਾ ਪੂਰਾ ਹੁੰਦਾ ਸੀਗਾ। ਜੇ ਮੈਂ 2 ਸਾਲ, 2-3 ਸਾਲ ਵਧੀਆ ਕੱਢ ਜਾਂਦਾ, ਯਾਨੀ ਕਿ ਜੇ ਮੈਨੂੰ ਸਪੋਰਟ ਵਧੀਆ ਮਿਲ ਜਾਂਦੀ ਤੇ ਹੋ ਸਕਦਾ ਅੱਜ ਮੈਂ ਕਿਤੇ
ਤੁਹਾਡਾ ਮੇਰਾ ਨਾਲ 90 ਕੁ ਦਾ ਜਨਮ ਹੋਊ?
ਹਾਂਜੀ, ਨਹੀਂ, ਮੇਰਾ 2093 ਦਾ ਜੀ, ਉਹ 1993 ਦਾ, ਸੌਰੀ।
1993 ਦਾ?
ਹਾਂਜੀ, 1993।
1993 ਤੁਹਾਡਾ ਬਰਥਡੇ ਹੁੰਦਾ ਤੇ ਤੁਹਾਡੇ 2006-7 ਦੇ ਸੁਪਨੇ ਤੁਸੀਂ ਅੱਜ ਦੁਬਾਰਾ ਪੂਰੇ ਕਰਨੇ, ਪੂਰੇ ਕਰ ਰਹੇ ਹੋ।
ਹਾਂਜੀ, ਚਲੋ ਮਾਲਕ ਦੀ ਕਿਰਪਾ ਹੋਈ ਹੈ, ਮਾਲਕ ਨੇ ਦਿੱਤਾ ਮੌਕਾ, ਅੱਜ ਪੂਰਾ ਕਰ ਰਹੇ ਹਾਂ।
ਯਾਨੀ ਕਿ ਕਦੇ ਬੰਦੇ ਸੁਪਨੇ ਦੱਬ ਕੇ ਨਹੀਂ ਰੱਖੇ।
ਦੱਬ ਕੇ ਨਹੀਂ ਰੱਖੇ, ਹਾਂਜੀ, ਹਾਂਜੀ, ਹਾਂਜੀ।
ਤੁਸੀਂ ਮਿਸਾਲ ਹੋ ਤੁਸੀਂ ਕਿ ਸੁਪਨੇ ਕਦੇ ਵੀ ਅਸੀਂ ਪੂਰੇ ਕਰ ਸਕਦੇ ਹਾਂ। ਇਹ ਨਹੀਂ ਹੈ ਕਿ ਜੇ ਸਾਡੇ ਸੁਪਨੇ ਨੌ ਪੈਦਾ ਨਹੀਂ ਹੋਏ, ਅਸੀਂ ਵਿਆਹ ਕਰਕੇ ਸੈਟਲ ਹੋ ਕੇ ਵੀ ਆਪਦੇ ਸੁਪਨੇ ਪੂਰੇ ਕਰ ਸਕਦੇ ਹਾਂ।
ਹਾਂਜੀ, ਹਾਂਜੀ। ਫਿਟ ਰਹਿਣ ਲਈ ਤਾਂ ਮੇਰਾ ਹੁਣ ਤੋਂ 6 ਮਹੀਨੇ ਪਹਿਲਾਂ 1 ਕੁਇੰਟਲ 10 ਕਿਲੋ weight ਸੀਗਾ ਜੀ।
ਅੱਛਾ ਜੀ।
ਹਾਂਜੀ।
6 ਮਹੀਨੇ ਅੰਦਰ ਅੰਦਰ ਤੁਸੀਂ ਕਿੰਨਾ ਵੇਟ ਕਰ ਲਿਆ?
75, ਹੁਣ ਮੇਰਾ ਇਸ ਟਾਈਮ 75 ਹੈ, 75 ਕਿਲੋ weight ਹੈ ਜੀ ਮੇਰਾ।
ਤੁਸੀਂ ਤਾਂ ਬੜੀ ਹੈਰਾਨਗੀ ਪੇਸ਼ ਕਰਤੀ।
ਮੈਂ 3 ਕਿਲੋਮੀਟਰ ਦੀ ਸਵੇਰੇ ਮਾਰਨਿੰਗ 4:30 ਵਜੇ ਉੱਠ ਕੇ ਰਨਿੰਗ ਜਾਂਦਾ ਜੀ।
ਹੁਣ ਵੀ ਜਾਂਦੇ ਹੋ?
ਹੁਣ ਵੀ ਡੇਲੀ।
ਪਹਿਲਾਂ ਰਨਿੰਗ ਤੇ ਵੀ ਜਾਂਦੇ?
ਸਵੇਰੇ ਸਵੇਰੇ ਰਨਿੰਗ ਜਾਂਦਾ ਜੀ ਮੈਂ, ਸਵੇਰੇ 3 ਕਿਲੋਮੀਟਰ ਦੀ ਮੇਰੀ ਪੱਕੀ ਰਨਿੰਗ ਹੈ।
ਤੇ ਫਿਰ ਤੁਹਾਡੀ ਵਾਈਫ ਵੀ ਹੈਰਾਨ ਹੋ ਗਈ ਹੋਣੀ ਕਿ ਆਹ ਕੀ ਨਿਕਲਿਆ ਬੰਦਾ?
ਉਹਨਾਂ ਦੇ ਕਹਿਣ ਤੇ ਤਾਂ ਹੋਇਆ ਜੀ, ਮੇਰੇ ਪਰਿਵਾਰ ਦੇ ਕਹਿਣ ਤੇ, ਕਿਉਂਕਿ ਮੈਂ ਮੋਟਾ ਜ਼ਿਆਦਾ ਸੀ ਨਾ, ਮੋਟਾ ਜ਼ਿਆਦਾ ਹੋਣ ਕਰਕੇ ਮੇਰੇ ਪਰਿਵਾਰ ਨੇ, ਮੇਰੀ ਮੰਮੀ ਨੇ, ਮੇਰੇ ਡੈਡੀ ਨੇ, ਮੇਰੀ ਵਾਈਫ ਨੇ, ਯਾਨੀ ਕਿ ਮੈਨੂੰ ਕੀਤਾ, ਕਹਿੰਦੇ ਯਾਰ ਤੂੰ ਬਹੁਤ ਜ਼ਿਆਦਾ ਤੇਰਾ ਕੰਮ ਖਰਾਬ ਹੋ ਗਿਆ।
ਜਾਂ ਭਰਾ ਤਾਂ ਮੈਨੂੰ ਪੰਗਾ ਪਾਤਾ, ਪੰਗਾ ਤਾਂ ਐਂ ਪਾਤਾ, ਮੈਂ ਇੰਟਰਵਿਊ ਲੈ ਕੇ ਫਸ ਗਿਆ ਵੈਸੇ। ਤੇ ਇਹਨੇ ਕਹਿਣਾ ਮੇਰੀ ਆਹ ਚੀਜ਼ ਮੇਰੇ ਘਰ ਵਾਲੇ ਨੇ ਵੀ ਕਹਿਣਾ, ਹੁਣ ਅਗਲੇ ਕਹਿਣਾ ਕਿਵੇਂ ਜੇ ਬੰਦੇ ਤੁਸੀਂ ਇੰਟਰਵਿਊ ਲਈ ਆ ਤੇ ਹੁਣ ਤੁਸੀਂ ਵੀ ਕਰਕੇ ਦਿਖਾਓ।
ਹਾਂਜੀ, ਹਾਂਜੀ, ਹਾਂਜੀ।
ਚਲੋ ਤੁਸੀਂ ਕੀਤਾ ਬਹੁਤ ਹੀ ਬਹੁਤ ਵਧੀਆ। ਮੈਂ ਵੀ ਜਿੰਮ ਦਾ ਸ਼ੌਂਕ ਰੱਖਦਾ ਸੀ, ਕਦੇ ਜਿੰਮ ਲਾਉਂਦੇ ਰਹੇ ਆ, ਸਰੀਰ ਲਾਇਆ ਜਿੰਮ ਹਨਾ, ਤੇ ਉਹ ਟਾਈਮ ਸ਼ੌਂਕ ਸੀਗਾ।
ਹਾਂਜੀ, ਹਾਂਜੀ।
ਤੇ ਹੁਣ ਕਦੇ ਕਦੇ ਸ਼ੌਂਕ ਇਹ ਚੀਜ਼ ਦਾ ਮਨ ਤਾਂ ਕਰਦਾ ਹੁੰਦਾ, ਪਰ ਟਾਈਮ ਕੱਢਣਾ ਬਹੁਤ ਔਖਾ ਹੈ।
ਮਨ ਤਾਂ ਕਰਦਾ। ਬਹੁਤ ਔਖਾ ਹੈ।
ਪਰ ਤੁਸੀਂ ਟਾਈਮ ਕੱਢਿਆ, ਹੌਸਲਾ ਰੱਖਿਆ ਤੇ ਆਹ ਕੰਮ ਕੀਤਾ ਹਨਾ, ਅਪਰੀਸ਼ੀਏਟ ਆ, ਇੱਕ ਉਦਾਹਰਨ ਬਣਦੇ ਤੁਸੀਂ ਸਾਡੇ ਵਰਗਿਆਂ ਲਈ।
ਹਾਂਜੀ, ਹਾਂਜੀ।
ਤੇ ਆਪਾਂ ਫਿਰ ਕਿਤੇ ਮਿਲਦੇ ਹਾਂ।
ਠੀਕ ਹੈ।
ਵੀਰ ਜੀ, ਇਹ ਸਨ ਸਾਡੇ ਏਕਮਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸੁਪਨੇ ਇਹ ਜਿਹੜੇ 2006-7 ਵਿੱਚ ਦੇਖੇ ਸੀਗੇ, ਉਹ ਕਿਤੇ ਕਿਤੇ ਥੱਲੇ ਲੁੱਕ ਕੇ ਬੈਠੇ ਸੀ, ਪਰ ਉਹਨਾਂ ਨੂੰ ਲੁਕਣ ਨਹੀਂ ਦਿੱਤਾ। ਅੱਜ 2024 ਵਿੱਚ ਉਹ ਸੁਪਨੇ ਨੂੰ ਫਿਰ ਪੂਰਾ ਕਰਨ ਲਈ ਹਿੰਮਤ ਕੀਤੀ ਤੇ ਫਿਰ ਉਹ ਪੂਰਾ ਕਰਨ ਜਾ ਰਹੇ ਨੇ। ਤੇ ਇਹ ਉਦਾਹਰਨ ਨੇ ਸਾਡੇ ਵਰਗਿਆਂ ਲਈ ਜੋ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਕੰਮ ਕਰਦੇ ਨੇ। ਆਪਾਂ ਫਿਰ ਕਿਤੇ ਮਿਲਦੇ ਹਾਂ ਹੋਰ ਸ਼ਖਸੀਅਤ ਨੂੰ ਲੈ ਕੇ। ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ।